ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਇੱਕ ਅੱਜ ਮੈਂ ਤੁਹਾਨੂੰ ਛੋਟੀ ਜਿਹੀ ਚੀਜ਼ ਦਿਖਾਉਣਾ ਜਿਹੜੀ ਧੁੰਦ ਦੇ ਵਿੱਚ ਕੰਮ ਆਉਂਦੀ ਹੈ ਤੇ ਜੋ ਸਾਈਕਲ ਰਾਈਡ ਕਰਦੇ ਨੇ ਜਾਂ ਕਰਨਾ ਚਾਹੁੰਦੇ ਨੇ ਉਹਨਾਂ ਲਈ ਇੱਕ ਛੋਟੀ ਜਿਹੀ ਚੀਜ਼ ਹੈ, ਤੁਹਾਨੂੰ ਮੈਂ ਚੈੱਕ ਕਰਵਾਉਣਾ। ਇਹ ਧੁੰਦ ਤੋਂ ਬਚਾਉਣ ਵਾਸਤੇ ਬਹੁਤ ਵਧੀਆ ਚੀਜ਼ ਹੈ, ਠੀਕ ਹੈ। ਤੇ ਮੈਂ ਸਾਰਿਆਂ ਨੂੰ ਕਹਿੰਦਾ ਵੀਰ ਬਣ ਕੇ, ਜਿਹੜੇ ਧੁੰਦ ਦੇ ਵਿੱਚ ਰਾਈਡ ਕਰਦੇ ਨੇ, ਛੋਟੇ ਰੋਡਾਂ ਤੇ ਜਾਂ ਵੱਡੇ ਰੋਡਾਂ ਤੇ ਜਾਂਦੇ ਨੇ, ਇਹ ਉਹ ਚੀਜ਼ ਹੈ, ਠੀਕ ਹੈ। ਇਹਨੂੰ ਸਾਰੇ ਜਣੇ ਸਾਈਕਲ ਦੇ ਪਿੱਛੇ ਲਵਾਓ। ਇਹ ਫਲੈਸ਼ਰ ਹੈ ਇੱਕ ਤਰ੍ਹਾਂ ਦਾ, ਠੀਕ ਹੈ ਵੀਰ। ਜੇ ਕੋਈ ਇਹਨੂੰ ਖਰੀਦਣਾ ਚਾਹੁੰਦਾ ਵੀਰ ਮੈਨੂੰ ਮੈਸੇਜ ਕਰ ਸਕਦਾ ਤੇ ਮੈਂ ਉਹਨੂੰ ਡਿਲੀਵਰ ਕਰ ਦੂੰਗਾ। ਇਹਦੇ ਵਿੱਚ ਕਈ ਕਲਰ ਆਉਂਦੇ ਨੇ, ਕਈ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਨੇ। ਇਹ ਫਲੈਸ਼ ਮਾਰਦਾ ਇਸ ਤਰ੍ਹਾਂ, ਠੀਕ ਹੈ। ਇਹ ਛੋਟੀ ਜਿਹੀ ਚੀਜ਼ ਹੈ। ਇਹ ਮੇਰੇ ਵੀਰ ਸਾਰੇ ਸਾਈਕਲਾਂ ਤੇ ਲਵਾਓ ਜਿਹੜੇ ਸਾਈਕਲ ਰਾਈਡ ਕਰਦੇ। ਤੁਹਾਨੂੰ ਮੈਂ ਦਿਖਾਉਣਾ ਵੀ ਇਹ ਮੇਰੇ ਸਾਈਕਲ ਤੇ ਲੱਗੀ ਹੋਈ ਹੈ। ਠੀਕ ਹੈ, ਇਸ ਤਰ੍ਹਾਂ ਬਲਿੰਕ ਕਰਦੇ ਆ ਵੀ ਪਿੱਛੋਂ ਆਉਣ ਵਾਲੇ ਕਿਸੇ ਵੀ ਸਾਧਨ ਨੂੰ, ਕਿਸੇ ਤਰ੍ਹਾਂ ਦੇ ਵੀ ਸਾਧਨ ਨੂੰ ਇਸ਼ਾਰਾ ਕਰ ਦਿੰਦੀ ਹੈ ਵੀ ਅੱਗੇ ਕੁਛ ਹੈ। ਇਹ ਧੁੰਦ ਵਿੱਚ ਵੀ ਚਮਕਦੀ ਹੈ ਲਾਈਟ। ਇਹ ਮੈਂ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਸਾਰੇ ਜਾਣੇ ਲਵਾਓ, ਬਹੁਤ ਵਧੀਆ ਚੀਜ਼ ਹੈ ਇਹ। ਲਾਈਟ ਪ੍ਰੋਜੈਕਟ ਕਹਿੰਦੇ। ਊਂ ਤਾਂ ਵੈਸੇ ਵੀ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ, ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ, ਪਰ ਤੁਸੀਂ ਇਹ ਠੀਕ ਹੈ ਮੇਰੇ ਹਿਸਾਬ ਨਾਲ, ਮੈਨੂੰ ਵਧੀਆ ਲੱਗੀ ਇਹ। ਇਹਦੀ ਕੋਈ ਪ੍ਰਾਈਸ ਵੀ ਕੋਈ ਜ਼ਿਆਦਾ ਨਹੀਂ, ਸਿਰਫ 100 ਕੁ ਰੁਪਏ ਦੇ ਕਰੀਬ ਹੈ। ਧੰਨਵਾਦ।